ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਸਭ ਤੋਂ ਪਹਿਲੇ ਮੈਂ ਪੂਰੇ ਭਾਰਤ ਵਾਸੀਆਂ ਨੂੰ, ਜਿੱਥੇ ਜਿੱਥੇ ਵੀ ਵਸਦੇ ਆ, ਉਹਨਾਂ ਨੂੰ ਮੈਂ 15 ਅਗਸਤ ਆਜ਼ਾਦੀ ਦਿਵਸ ਦੀਆਂ ਮੈਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਤੇ ਆਓ ਅੱਜ ਸਵੇਰ ਦੀ ਯੋਗਾ ਆਸਣ ਦੀਆਂ ਤੁਹਾਨੂੰ ਮੈਂ ਐਕਸਰਸਾਈਜ਼ਾਂ ਦੱਸਦਾ ਹਾਂ ਕਿ ਤੁਸੀਂ ਆਪਣੇ ਸਰੀਰ ਨੂੰ ਅਰੋਗ ਰੱਖਣਾ ਆ, ਸਿਹਤਮੰਦ ਰਹਿਣਾ ਆ, ਤੇ ਤੁਸੀਂ ਸਵੇਰੇ ਉੱਠ ਕੇ ਖੁੱਲ੍ਹੇ ਜਗ੍ਹਾ ਦੇ ਵਿੱਚ ਆਪਣੀ ਆਦਤ ਹੈਬਿਟ ਪਾ ਲੈਣੀ ਆ ਕਿ ਤੁਸੀਂ 20 ਤੋਂ 30 ਮਿੰਟ ਜਿਹੜੀ ਆ ਸਵੇਰੇ ਯੋਗਾ ਕਰਨਾ ਆ, ਤਾਂ ਕਿ ਤੁਹਾਡੇ ਸਰੀਰ ਵਿੱਚ ਕੋਈ ਇਹੋ ਜਿਹੀ ਬਿਮਾਰੀ ਨਾ ਰਹੇ ਅਤੇ ਤੁਸੀਂ ਹਮੇਸ਼ਾ ਆਪਣੇ ਅਮੁੱਲਿਆ ਜਿਹੜਾ ਆ ਸਰੀਰ ਨੂੰ ਸਮਝਣਾ ਆ। ਬਾਕੀ ਚੀਜ਼ਾਂ ਬਾਅਦ ਦੀਆਂ ਆ, ਸਰੀਰ ਹੈ ਅਤੇ ਜਹਾਨ ਹੈ, ਇਹਦੇ ਨਾਲ ਹੀ ਜਿਹੜਾ ਆ ਅਸੀਂ ਅੱਜ ਯੋਗਾ ਲੈ ਕੇ ਆਏ ਹਾਂ ਕਿ ਤੁਸੀਂ ਵੀ ਇਸ ਤਰ੍ਹਾਂ ਯੋਗਾ ਕਰਨਾ ਆ। ਅਤੇ ਆਓ ਮੈਂ ਉਹ ਯੋਗਾ ਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦਾ ਹਾਂ। ਪਹਿਲੀ ਐਕਸਰਸਾਈਜ਼, ਇਸ ਤਰ੍ਹਾਂ ਪੈਰ ਰੱਖ ਲੈਣੇ ਆ, ਜੋੜ ਲੈਣੇ ਆ, ਦੋਨਾਂ ਹੱਥਾਂ ਨੂੰ ਸਿੱਧਾ ਰੱਖਣਾ ਆ। ਇਸ ਤਰੀਕੇ ਨਾਲ ਸਾਹ ਨੂੰ ਜਿਹੜਾ ਆ ਤੁਸੀਂ ਨੱਕ ਦੇ ਜ਼ਰੀਏ ਲੈਣਾ ਲੰਬਾ, ਤਾਂ ਕਿ ਤੁਹਾਡੇ ਫੇਫੜੇ ਜੋ ਆ ਅੰਦਰ ਜੋ ਫੁੱਲ ਕੇ ਉਹ ਸਾਫ਼ ਮੂੰਹ ਦੇ ਜ਼ਰੀਏ ਜਿਹੜੇ ਤੁਸੀਂ ਉਹਨੂੰ ਕੱਢਣਾ ਆ। ਇਹ ਘੱਟੋ ਘੱਟ ਵੀ ਜਿਹੜਾ ਤੁਸੀਂ 20 ਤੋਂ 30 ਸੈਕਿੰਡ ਰੋਕ ਕੇ ਰੱਖਣਾ ਹੈ। ਇਸ ਤਰ੍ਹਾਂ ਜਿਹੜਾ ਆ ਪਹਿਲੇ ਤੁਸੀਂ ਆਕਸੀਜਨ ਲੈਣਾ ਆ, ਆਕਸੀਜਨ ਜਿਹੜੀ ਹੈ ਤੁਹਾਡੇ ਸਾਫ਼ ਕਰਕੇ ਜਿਹੜੀ ਹੈ ਤੁਹਾਡੀ ਕਾਰਬਨ ਡਾਈਆਕਸਾਈਡ ਜਿਹੜੀ ਆ ਉਹ ਮੂੰਹ ਦੇ ਜ਼ਰੀਏ ਤੁਸੀਂ ਉਹਨੂੰ ਛੱਡਣਾ ਆ। ਅਗਲੀ ਐਕਸਰਸਾਈਜ਼, ਇਸੇ ਤਰ੍ਹਾਂ ਤੁਸੀਂ ਚੌਂਕੜੀ ਮਾਰ ਕੇ ਆਪਣੇ ਦੋਨਾਂ ਅੰਗੂਠਿਆਂ ਨੂੰ ਜਿਹੜਾ ਫੜ ਲੈਣਾ ਆ। ਫੜਨ ਤੋਂ ਬਾਅਦ ਤੁਸੀਂ ਜਿਹੜਾ ਹੈਗਾ ਆ ਸਾਹ ਨੂੰ ਜਿਹੜਾ ਖਿੱਚਣਾ ਆ।
ਇਸ ਤਰ੍ਹਾਂ ਸਾਹ ਨੂੰ ਛੱਡਣਾ। ਅਗਲੀ ਐਕਸਰਸਾਈਜ਼, ਤੁਸੀਂ ਪੂਰਾ ਲੇਟ ਜਾਣਾ ਆ। ਲੇਟਣ ਤੋਂ ਬਾਅਦ ਸਾਹ ਨੂੰ ਪਹਿਲੇ ਆਪਣਾ ਖਿੱਚ ਲੈਣਾ ਹੈ। ਹੱਥ ਪੂਰੇ ਪਿੱਛੇ ਰੱਖ ਕੇ ਤੁਸੀਂ ਆਪਣੇ ਜਿਹੜੇ ਆ ਇਸ ਤਰੀਕੇ ਨਾਲ ਸਾਹ ਨੂੰ ਰੋਕਣਾ। ਫਿਰ ਦੁਬਾਰਾ ਸਾਹ ਨੂੰ ਰੋਕਣਾ, ਹੱਥ ਇਸ ਤਰ੍ਹਾਂ ਪਿੱਛੇ, ਕੰਧੇ ਦੇ ਪਿੱਛੇ। ਅਗਲੀ ਐਕਸਰਸਾਈਜ਼, ਤੁਸੀਂ ਇਹ ਰੋਜ਼ਾਨਾ ਜਿਹੜੀ ਆ ਚਾਹੇ ਐਕਸਰਸਾਈਜ਼ ਕਰੋ, ਪਰ ਸਵੇਰੇ ਉੱਠ ਕੇ ਜਿਹੜੀ ਆ ਖੁੱਲ੍ਹੇ ਵਿੱਚ ਜਾ ਕੇ ਸ਼ਾਂਤ ਮਾਹੌਲ 'ਚ ਉਹਨੂੰ ਤੁਸੀਂ ਇਸ ਐਕਸਰਸਾਈਜ਼ ਨੂੰ ਜ਼ਰੂਰ ਕਰਨਾ ਆ। ਇੱਕ ਨਾਸ ਨੂੰ ਜੋ ਬੰਦ ਕਰ ਲੈਣਾ ਆ, ਸਾਹ ਰੋਕਣਾ ਆ, 30 ਸੈਕਿੰਡ ਵਾਸਤੇ ਰੋਕ ਕੇ ਜਿਹੜਾ ਮੂੰਹ ਥਾਣੀ ਜ਼ਰੂਰ ਛੱਡਣਾ।
ਇਹ ਸਨ ਸਵੇਰੇ ਉੱਠਦੇ ਯੋਗਾ ਕਿ ਤੁਹਾਡਾ ਇੱਕ ਪੇਟ ਜੋ ਆ ਵਧਿਆ ਆ, ਉਹ ਤੁਹਾਡਾ ਜਿਹੜਾ ਫੈਟ ਹੋਊਗਾ, ਵੇਟ ਘਟ ਜਾਊਗਾ। ਨਾਲ ਹੀ ਤੁਹਾਡੇ ਜਿਹੜੀਆਂ ਆ ਸਾਹ ਲੈਣ ਦੀਆਂ ਪ੍ਰਕਿਰਿਆ ਜਿਹੜੀਆਂ ਹੈਗੀਆਂ, ਤੁਹਾਡੇ ਅੰਦਰ ਜਿਹੜੀ ਤਾਜ਼ੀ ਹਵਾ ਜਾ ਕੇ ਉਹ ਫੇਫੜਿਆਂ ਨੂੰ ਫੈਲਾ ਕੇ ਫੇਫੜਿਆਂ ਨੂੰ ਸਾਫ਼ ਕਰੂਗੀ ਔਰ ਜਿਹੜੀ ਆ ਕਾਰਬਨ ਡਾਈਆਕਸਾਈਡ ਜਿਹੜੀ ਹੈ, ਤੁਹਾਡੀ ਗੈਸ ਜਿਹੜੀ ਹੈ ਬਣੀ ਹੋਈ, ਉਹਨੂੰ ਬਾਹਰ ਕੱਢ ਕੇ ਤੁਹਾਡੇ ਸਰੀਰ ਨੂੰ ਤੰਦਰੁਸਤ ਕਰੂਗੀ। ਤੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਸਾਰੇ ਜਣੇ ਸਵੇਰੇ ਉੱਠ ਕੇ ਖੁੱਲ੍ਹੇ ਵਿੱਚ ਜਾ ਕੇ, ਚਾਹੇ ਖੁੱਲ੍ਹੇ ਮਕਾਨ ਉੱਪਰ ਜਾ ਕੇ ਤੁਸੀਂ ਇਸ ਐਕਸਰਸਾਈਜ਼ ਨੂੰ ਕਰੋ। ਇਹ ਮੇਰੀ ਯੋਗਾ ਆਸਣ ਤੁਹਾਨੂੰ ਚੰਗੇ ਲੱਗੇ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਕਿਹੋ ਜਿਹੀ ਐਕਸਰਸਾਈਜ਼ ਲੱਗੀ ਆ, ਤਾਂ ਕਿ ਮੈਂ ਆਉਣ ਵਾਲੀ ਐਕਸਰਸਾਈਜ਼ ਤੁਹਾਨੂੰ ਹੋਰ ਵੀ ਇਸ ਤੋਂ ਵਧੀਆ ਯੋਗਾ ਦੇ ਆਸਣ ਲੈ ਕੇ ਆਵਾਂ। ਅਗਰ ਤੁਸੀਂ ਮੇਰੇ ਚੈਨਲ ਦੇ ਉੱਤੇ Fitbit Tank ਉੱਤੇ ਤੁਸੀਂ ਸ਼ੇਅਰ, ਕਮੈਂਟ, ਲਾਈਕ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੈ ਹਿੰਦ।